ਸਤਿ ਸ਼੍ਰੀ ਅਕਾਲ ਜੀ, ਸ਼ਹਿਰ ਬਰਨਾਲੇ ਖੜੇ ਆ ਤੇ ਸਿੱਧੂ ਟਰੈਕਟਰ ਸੇਲਜ਼ ਪਰਚੇਜ ਵਾਲੇ ਬਾਈਆਂ ਕੋਲੇ, ਤੇ ਅੱਜ ਤੁਹਾਨੂੰ ਦਿਖਾਉਣੇ ਆ ਵੱਖੋ ਵੱਖਰੇ ਟਰੈਕਟਰ ਜੌਂਡੀਅਰ, ਸਵਰਾਜ, ਤੇ ਮੇਰੇ ਨਾਲ ਨੇ ਬਾਈ ਰਾਮ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕਿੰਨੇ ਟਰੈਕਟਰ ਨੇ ਅੱਜ ਆਪਣੇ ਕੋਲੇ?
ਹੈਗੇ ਅਠਾਰਾਂ ਵੀਹ ਟਰੈਕਟਰ ਜੀ।
ਫਿਰ ਆਪਾਂ ਦੱਸ ਦਈਏ ਇਕੱਲੇ ਇਕੱਲੇ ਦੀ ਡਿਟੇਲ।
ਹਾਂਜੀ ਹਾਂ, ਦੱਸ ਦਿਓ ਜੀ, ਜਿਹੜੇ ਤੋਂ ਮਰਜ਼ੀ ਕਰ ਲਓ, ਸਾਰੇ ਇੱਕੋ ਹੀ ਨੇ।
ਕਿੱਥੋਂ ਸ਼ੁਰੂ ਕਰੀਏ? ਇਧਰੋਂ ਕਰ ਲੈਣੇ ਫਿਰ, ਸਵਰਾਜ ਸੱਤ ਸੌ ਚੁਤਾਲੀ ਤੋਂ।
ਹਾਂਜੀ ਹਾਂਜੀ ਹਾਂਜੀ।
ਸਵਰਾਜ ਸੱਤ ਸੌ ਚੁਤਾਲੀ, ਇਹ ਕਿੰਨਾ ਮਾਡਲ ਹੈ ਬਾਈ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ। ਇਹਦਾ ਨੰਬਰ?
ਨੰਬਰ ਇਹਦਾ ਐਚ ਆਰ ਹੈਗਾ, ਹੈ ਕੈਸ਼ ਦਾ, ਫਸਟ ਪਾਰਟੀ ਦਾ, ਫਸਟ ਪਾਰਟੀ ਦਾ।
ਹਰਿਆਣਾ ਨੰਬਰ ਹੈ, ਕੈਸ਼ ਦਾ। ਘੋੜਾ ਬੰਪਰ ਚੰਗਾ ਲੱਗਿਆ ਹੋਇਆ ਤੇ ਟਾਇਰ ਵਗੈਰਾ ਚੰਗੇ ਨੇ।
ਹਾਂਜੀ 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 ਹਾਂ।
ਤੇ ਇਹਦੀ ਕੀ ਡਿਮਾਂਡ ਆ?
ਤਿੰਨ ਲੱਖ ਪੱਚੀ ਹਜ਼ਾਰ ਜੀ।
ਤਿੰਨ ਲੱਖ ਪੱਚੀ ਹਜ਼ਾਰ। ਮੌਕੇ ਤੇ?
ਮੌਕੇ ਤੇ ਤਿੰਨ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ, ਮਤਲਬ ਵੀਹ ਹਜ਼ਾਰ ਰੁਪਏ ਡਿਸਕਾਊਂਟ।
ਹਾਂਜੀ ਹਾਂਜੀ ਹਾਂਜੀ
ਤੇ ਜੌਂਡੀਅਰ ਬਵੰਜਾ ਜ਼ੀਰੋ ਚਾਰ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਦੋ ਹਜ਼ਾਰ ਦਸ ਆ ਜੀ।
ਇਹ ਦੋ ਹਜ਼ਾਰ ਦਸ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ?
ਇਹ ਚਾਰ ਪੱਚੀ ਆ ਜੀ।
ਚਾਰ ਪੱਚੀ। ਮੌਕੇ ਤੇ?
ਮੌਕੇ ਤੇ ਚਾਰ ਲੱਖ ਰੁਪਏ ਦਾ ਦੇ ਦਾਂਗੇ।
ਮੌਕੇ ਤੇ ਚਾਰ ਲੱਖ। ਮਤਲਬ ਜਿੰਨੇ ਵੀ ਟਰੈਕਟਰ ਹੈਗੇ ਆਪਾਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਦਵਾਂਗੇ ਸਾਰਿਆਂ ਨੂੰ।
ਹਾਂਜੀ ਹਾਂਜੀ, ਦੇ ਦਾਂਗੇ, ਦੇ ਦਾਂਗੇ ਜੀ।
ਲਓ ਵੀ ਸੱਜਣੋ, ਜਿੰਨੇ ਵੀ ਟਰੈਕਟਰ ਦਿਖਾਵਾਂਗੇ ਹਰ ਇੱਕ ਟਰੈਕਟਰ ਦੇ ਵਿੱਚੋਂ ਪੰਦਰਾਂ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਹੋਊਗਾ।
ਹੂੰ
ਤੇ ਸਵਰਾਜ ਨੌ ਸੌ ਤਰੇਹਠ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਦੋ ਹਜ਼ਾਰ ਵੀਹ ਮਾਡਲ ਆ ਜੀ।
ਦੋ ਹਜ਼ਾਰ ਵੀਹ ਮਾਡਲ। ਕਿੰਨਾ ਚੱਲਿਆ ਹੋਊ ਇਹ?
ਇਹ ਹਜ਼ਾਰ ਘੰਟਾ ਚੱਲਿਆ ਹੋਇਆ ਜੀ।
ਸਿਰਫ ਹਜ਼ਾਰ ਘੰਟਾ ਚੱਲਿਆ ਹੋਇਆ।
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਆਪਣੀ?
ਇਹਦੀ ਛੇ ਪਚਾਨਵੇਂ ਜੀ।
ਛੇ ਪਚਾਨਵੇਂ।
ਹਾਂਜੀ।
ਮੌਕੇ ਤੇ?
ਮੌਕੇ ਤੇ ਛੇ ਪਝੱਤਰ ਦਾ ਦੇ ਦਾਂਗੇ ਜੀ।
ਮਾ ਮਤਲਬ ਜਿਹੜਾ ਰੇਟ ਦੱਸਾਂਗੇ ਪੰਦਰਾਂ ਵੀਹ ਹਜ਼ਾਰ ਰੁਪਇਆ ਤੁਸੀਂ ਆਪ ਹੀ ਘੱਟ ਕਰ ਲਿਓ। ਤੇ ਆਹ ਪ੍ਰੀਤ ਸੱਠ ਉਣੰਜਾ, ਇੱਕੀ ਮਾਡਲ, ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ ਇੱਕੀ ਮਾਡਲ ਆ ਜੀ। ਇਹ ਸੱਤ ਸੌ ਘੰਟਾ ਜੀ।
ਸੱਤ ਸੌ ਘੰਟਾ। ਤੇ ਇਹਦੀ ਕੀ ਡਿਮਾਂਡ ਆ?
ਇਹਦੀ ਚਾਰ ਪਚਾਨਵੇਂ ਜੀ।
ਚਾਰ ਪਚਾਨਵੇਂ। ਤੇ ਇੱਧਰ ਸੋਨਾਲੀਕਾ ਡੀ I ਸੱਠ, ਇਹ ਕਿੰਨਾ ਮਾਡਲ ਆ?
ਹਾਂਜੀ ਹਾਂਜੀ। ਇਹ ਦੋ ਹਜ਼ਾਰ ਬਾਈ ਹੈ ਜੀ।
ਦੋ ਹਜ਼ਾਰ ਬਾਈ। ਇਹ ਕਿੰਨਾ ਚੱਲਿਆ ਹੋਇਆ?
ਪੰਜ ਸੌ ਘੰਟਾ ਜੀ।
ਸਿਰਫ ਸਿਰਫ ਪੰਜ ਸੌ ਘੰਟਾ ਚੱਲਿਆ ਹੋਇਆ।
ਪੰਜ ਸੌ ਘੰਟਾ। ਹਾਂਜੀ
ਟਾਇਰ ਵਗੈਰਾ ਜਮਾ ਨਾਲ ਦੀ ਹੈ ਫਿਰ ਤਾਂ ਨਵੀਂ ਨੇ। ਤੇ ਇਹਦੀ ਕੀ ਡਿਮਾਂਡ ਆ?
ਹਾਂਜੀ। ਇਹਦੀ ਸੱਤ ਪੱਚੀ ਜੀ।
ਸੱਤ ਲੱਖ ਪੱਚੀ ਹਜ਼ਾਰ ਰੁਪਇਆ।
ਹਾਂਜੀ।
ਤੇ ਚਲੋ ਹੁਣ ਤੁਹਾਨੂੰ ਬਣੇ ਰਹੋ ਜੀ ਸੱਜਣੋ ਵੀਡੀਓ ਦੇ ਨਾਲ, ਜਿੰਨੇ ਟਰੈਕਟਰ ਹੋਰ ਵੀ ਤੁਹਾਨੂੰ ਦਿਖਾਉਣੇ ਆ। ਅੰਦਰ ਹੋਰ ਵੀ ਟਰੈਕਟਰ ਦਾ ਜਿਹੜਾ ਮੇਲਾ ਲੱਗਿਆ ਹੋਇਆ ਹੈਗਾ। ਤੇ ਇੱਕ ਵਾਰੀ ਬਾਈ ਜਿਹੜਾ ਆਪਣਾ ਐਡਰੈਸ, ਆਪਾਂ ਖੜੇ ਕਿੱਥੇ ਆ, ਉਹ ਦੱਸ ਦਿਓ।
ਆਪਾਂ ਧਨੌਲਾ ਰੋਡ ਤੇ ਖੜੇ, ਬਰਨਾਲੇ ਤੋਂ ਜਦ ਸੰਗਰੂਰ ਵੱਲ ਜਾਂਦੇ, I T ਚੌਂਕ ਤੋਂ, ਰਵਿਦਾਸ ਚੌਂਕ ਵੀ ਕਹਿੰਦੇ ਨੇਗੇ।
ਹਾਂ, ਰਵਿਦਾਸ ਚੌਂਕ, I T ਚੌਂਕ ਤੋਂ।
ਹਾਂਜੀ, ਉਹ ਤੋਂ ਜਦੋਂ ਸੰਗਰੂਰ ਵੱਲ ਨੂੰ ਜਾਂਦੇ ਆ, ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ ਜੀ।
ਹਾਂਜੀ, ਅੱਧਾ ਕਿਲੋਮੀਟਰ ਦੂਰ ਤੇ ਨੇੜੇ ਗਰਚਾ ਨਰਸਰੀ, ਗਰਚਾ ਨਰਸਰੀ ਦੇ ਬਿਲਕੁਲ ਸਾਹਮਣੇ ਆ।
ਗਰਚਾ ਨਰਸੇ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਜਿਹੜਾ ਸੋਨਾਲੀਕਾ ਸੱਠ, ਇਹ ਵਾਰ ਟਰੈਕ, ਇਹ ਕਿੰਨਾ ਮਾਡਲ ਆ?
ਬਾਲ ਟਰੈਕ ਹੈ ਜੀ ਇਹ। ਹਾਂ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ। ਤੇ ਇਹਦੀ ਕੀ ਡਿਮਾਂਡ ਆ?
ਇਹਦੀ ਚਾਰ ਪੱਚੀ ਜੀ।
ਚਾਰ ਲੱਖ ਪੱਚੀ ਹਜ਼ਾਰ ਰੁਪਇਆ।
ਹਾਂਜੀ।
ਤੇ ਜਿਹੜਾ ਆ ਨਾਲ ਦੇ ਟਾਇਰ ਨੇ, ਠੀਕ ਆ, ਜਿੰਨੇ ਟਾਇਰ ਨੇ ਜਿਣ ਕੇ ਨਾਲ ਦੇ ਨੇ, ਸੋਲਾਂ ਦੇ ਟਾਇਰਾਂ 'ਚ।
ਨਾਲ ਦੀ ਟਾਇਰ ਨੇ ਚੌਦਾਂ ਮਾਡਲ ਦੇ ਤੇ। ਹਾਂਜੀ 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 ਹਾਂਜੀ। ਸੋਲਾਂ ਦੇ ਟਾਇਰਾਂ 'ਚ ਜੀ।
ਤੇ ਜਿਹੜਾ ਉੱਪਰ ਜਿਹੜਾ ਬਾਈ ਟਰੈਕਟਰ ਧੋਈ ਜਾਣ, ਦੋ ਹਜ਼ਾਰ ਪੰਜ ਮਾਡਲ, ਉਹਦੀ ਕੀ ਡਿਮਾਂਡ ਆ?
ਉਹ ਦੋ ਹਜ਼ਾਰ ਪੰਜ ਮਾਡਲ ਹੈ ਜੀ। ਹਾਂਜੀ ਹਾਂਜੀ। ਉਹਦੀ ਦੋ ਲੱਖ ਪਚਾਸੀ ਹਜ਼ਾਰ ਜੀ।
ਦੋ ਲੱਖ ਪਚਾਸੀ ਹਜ਼ਾਰ।
ਹਾਂਜੀ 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 ਹਾਂ, ਹੋ ਜਾਊਗਾ ਜੀ।
ਮੌਕੇ ਤੇ ਮਾਨਤਾਨ ਉਹ 'ਚੋਂ। ਤੇ ਇੱਧਰ ਸਵਰਾਜ ਸੱਤ ਸੌ ਪੈਂਤੀ,
ਇਹ ਦੋ ਹਜ਼ਾਰ ਦੋ ਮਾਡਲ ਹੈ ਜੀ।
ਦੋ ਹਜ਼ਾਰ ਦੋ ਮਾਡਲ, ਕੰਡੀਸ਼ਨ ਪੱਖੋਂ ਪੂਰਾ ਲੱਗਦਾ, ਤੇਈ ਚੌਵੀ ਜਮਾ ਚੱਲਿਆ ਬਹੁਤ ਘੱਟ।
ਹਾਂਜੀ ਹਾਂਜੀ। ਨਵਾਂ ਜੀ ਟਰੈਕਟਰ, ਚੱਲਿਆ ਬਹੁਤ ਘੱਟ ਹੋਇਆ।
ਕਿੰਨਾ ਚੱਲਿਆ ਹੋਇਆ?
ਹਾਂਜੀ। ਚੱਲਿਆ ਚੌਦਾਂ ਪੰਦਰਾਂ ਸੌ ਘੰਟਾ ਚੱਲਿਆ, ਦੋ ਹਜ਼ਾਰ ਦੋ ਮਾਡਲ।
ਦੋ ਹਜ਼ਾਰ ਦੋ ਮਾਡਲ। ਇਹਦੀ ਕੀ ਡਿਮਾਂਡ ਆ?
ਹਾਂਜੀ। ਇਹ ਦੋ ਲੱਖ ਪੈਂਹਠ ਹਜ਼ਾਰ ਜੀ।
ਦੋ ਲੱਖ ਪੈਂਹਠ ਹਜ਼ਾਰ।
ਹਾਂਜੀ ਹਾਂਜੀ।
ਮੌਕੇ ਤੇ ਢਾਈ ਦਾ।
ਢਾਈ ਦਾ ਦੇ ਦਾਂਗੇ ਜੀ।
ਲਓ ਜੀ, ਢਾਈ ਲੱਖ ਦਾ ਸਵਰਾਜ ਸੱਤ ਸੌ ਪੈਂਤੀ ਬਣ ਜੂਗਾ, ਟਾਇਰ ਨਵੇਂ ਨੇ।
ਹਾਂਜੀ, ਟਾਇਰ ਨਵੇਂ।
ਤੇ ਫਾਰਮ ਟਰੈਕ ਸੱਠ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ।
ਇਹ ਦੋ ਹਜ਼ਾਰ ਉੱਨੀ ਮਾਡਲ ਆ ਜੀ।
ਇਹ ਕਿੰਨਾ ਕੁ ਚੱਲਿਆ ਹੋਇਆ?
ਹਾਂਜੀ ਹਾਂਜੀ। ਇਹ ਹਜ਼ਾਰ ਇੱਕ ਘੰਟਾ ਜੀ।
ਸਿਰਫ ਹਜ਼ਾਰ ਘੰਟਾ।
ਹਾਂਜੀ।
ਲੈ ਟਾਇਰ ਦੇਖੋ ਯਾਰ ਕਿੰਨੇ ਚੌੜੇ ਨੇ। ਇਹ ਟਾਇਰਾਂ ਦੀ ਕੀਮਤ ਕਿੰਨੀ ਹੋਊ ਬਾਈ ਇਹਦੀ?
ਟਾਇਰ ਟਾਇਰ ਨੇ ਵੀਰੇ ਪਝੱਤਰ ਹਜ਼ਾਰ ਦੇ ਦੇ ਚਾਰੇ,
ਚਾਰੇ ਟਾਇਰ ਪਝੱਤਰ ਦੇ ਆ, ਮੂਹਰਲੇ ਕਿੰਨੇ ਹੋਣਗੇ?
ਸਤਾਰਾਂ ਅਠਾਰਾਂ ਹਜ਼ਾਰ ਦੇ ਇਕੱਲੇ ਮੂਹਰਲੇ ਜੀ।
ਇੱਕ ਗਿੱਠ ਚ ਆਉਂਦੇ ਆ।
ਹਾਂਜੀ ਹਾਂ।
ਲਓ ਜੀ, ਇਹ ਇਹਦੀ ਕੀ ਡਿਮਾਂਡ ਹੈ?
ਛੇ ਲੱਖ ਪੰਤਾਲੀ ਹਜ਼ਾਰ ਜੀ।
ਛੇ ਲੱਖ ਪੰਤਾਲੀ ਹਜ਼ਾਰ। ਆ ਇਸ ਡੀ I ਪੈਂਹਠ ਪੈਂਹਠ,
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਅਠਾਰਾਂ ਮਾਡਲ, ਤੇ ਇਹਦੀ ਕੀ ਡਿਮਾਂਡ ਆ?
ਹਾਂਜੀ। ਤਿੰਨ ਲੱਖ ਅੱਸੀ ਹਜ਼ਾਰ ਜੀ।
ਤਿੰਨ ਲੱਖ ਅੱਸੀ ਹਜ਼ਾਰ।
ਹਾਂ, ਇਹ ਵੀ ਨਾਲ ਦੇ ਟਾਇਰਾਂ 'ਚ ਹੀ ਆ।
ਤੇ ਨਾਲ ਦੇ ਟਾਇਰਾਂ 'ਚ।
ਹਾਂਜੀ।
ਤੇ ਇੱਧਰ ਸਵਰਾਜ
ਇਹ ਦੋ ਹਜ਼ਾਰ ਛੇ ਮਾਡਲ ਹੈ ਜੀ।
ਦੋ ਹਜ਼ਾਰ ਛੇ ਮਾਡਲ, ਕਿਰਲੋਸਕਰ ਇੰਜਨ, ਕਿਰਲੋਸਕਰ ਇੰਜਨ ਦੇ ਵਿੱਚ ਦੋ ਹਜ਼ਾਰ ਛੇ ਮਾਡਲ।
ਹਾਂਜੀ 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 ਹਾਂਜੀ।
ਤੇ ਇਹਦੇ ਕੀ ਡਿਮਾਂਡ ਆਪਣੀ?
ਇਹਦੀ ਦੋ ਲੱਖ ਪਚਾਸੀ ਹਜ਼ਾਰ ਜੀ।
ਸਿਰਫ ਦੋ ਲੱਖ ਪਚਾਸੀ ਹਜ਼ਾਰ।
ਹਾਂਜੀ ਹਾਂਜੀ।
ਮਗਰਾਟਾਂ ਦੇ ਟੇਪ ਵਗੈਰਾ ਚੰਗੀ ਲੱਗੀ ਹੋਈ ਆ ਤੇ ਟਰੈਕਟਰ ਵਗੈਰਾ ਪੂਰੇ ਚੰਗੇ ਨੇ। ਇੱਧਰ ਸਵਰਾਜ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ ਬਾਰ੍ਹਵੇਂ ਮਹੀਨੇ ਦਾ, ਮਤਲਬ ਸੋਲਾਂ ਹੀ ਹੋ ਗਿਆ।
ਹਾਂਜੀ ਹਾਂਜੀ ਹਾਂ, ਸੋਲਾਂ ਹੀ ਹੋ ਗਿਆ ਜੀ।
ਤੇ ਇਹਦੀ ਕੀ ਡਿਮਾਂਡ ਆ?
ਇਹਦੀ ਪੰਜ ਪੱਚੀ ਜੀ।
ਪੰਜ ਲੱਖ ਪੱਚੀ ਹਜ਼ਾਰ। ਮੌਕੇ ਤੇ ਪੰਜ ਦਾ ਬਣ ਜੂ।
ਦੇ ਦਾਂਗੇ ਜੀ।
ਲਓ ਜੀ, ਮੌਕੇ ਤੇ ਪੰਜ ਦਾ ਬਣ ਜੂ। ਦੋ ਹਜ਼ਾਰ ਪੰਦਰਾਂ ਮਾਡਲ, ਬਾਰ੍ਹਵੇਂ ਮਹੀਨੇ ਦਾ, ਜਾਣੀ ਕਿ ਸੋਲਾਂ ਮਾਡਲ। ਤੇ ਫਾਰਮ ਟਰੈਕ ਸੱਠ ਪਚਵੰਜਾ, ਇਹ ਕਿੰਨਾ ਮਾਡਲ ਆ?
ਦੋ ਹਜ਼ਾਰ ਵੀਹ ਹੈ ਜੀ।
ਇਹ ਦੋ ਹਜ਼ਾਰ ਵੀਹ ਮਾਡਲ। ਇਹ ਕਿੰਨਾ ਘੰਟੇ ਚੱਲਿਆ ਹੋਊਗਾ?
ਇਹ ਸੱਤ ਸੌ ਘੰਟਾ।
ਸਿਰਫ ਸੱਤ ਸੌ ਘੰਟੇ ਚੱਲਿਆ ਹੋਇਆ।
ਹੂੰ।
ਤੇ ਇਹਦੀ ਕੀ ਡਿਮਾਂਡ ਹੈ?
ਇਹਦੀ ਛੇ ਲੱਖ ਅੱਸੀ ਹਜ਼ਾਰ ਜੀ।
ਛੇ ਲੱਖ ਅੱਸੀ ਹਜ਼ਾਰ। ਛਤਰੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਇੱਕ ਇੱਧਰ ਖੜਾ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਟਾਇਰ ਨਵੇਂ ਨੇ ਤੇ ਮੂਹਰਲੇ ਟਾਇਰ ਤਾਂ ਅੱਧੇ ਨੇ।
ਹਾਂਜੀ ਹਾਂ। ਹਾਂਜੀ ਹਾਂਜੀ। ਇਹ ਦੋ ਦੋ ਹਜ਼ਾਰ ਦੋ ਮਾਡਲ ਆ ਜੀ।
ਤੇ ਦੋ ਹਜ਼ਾਰ ਦੋ ਮਾਡਲ ਆ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ?
ਦੋ ਪੱਚੀ ਜੀ।
ਦੋ ਪੱਚੀ।
ਹਾਂਜੀ।
ਤੇ ਲਓ ਵੀ ਸੱਜਣੋ, ਜਿੰਨੇ ਵੀ ਟਰੈਕਟਰ ਕਿਸ ਜਿਹੜਾ ਵੀ ਕੋਈ ਟਰੈਕਟਰ ਪਸੰਦ ਆਉਂਦਾ ਤਾਂ ਕਰ ਲਿਓ ਬਾਈ ਨਾਲ ਸੰਪਰਕ। ਤੇ ਬਾਈ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ ਇੱਕ ਵਾਰ।
ਉਹ ਅਠਾਨਵੇਂ ਇੱਕ ਬਿਆਲੀ ਚੁਰਾਸੀ ਤਿੰਨ ਸੱਤੀ,
ਅਠਾਨਵੇਂ ਇੱਕ ਬਿਆਲੀ ਚੁਰਾਸੀ ਛੇ ਸੱਤੀ।
ਸਤਾਨਵੇਂ ਸੱਤ ਛਿਆਨਵੇਂ ਚੁਰਾਸੀ ਤਿੰਨ ਸੱਤੀ।
ਲਓ ਜੀ ਸੱਜਣੋ, ਜਿਹੜੇ ਇਹ ਮੋਬਾਈਲ ਨੰਬਰ ਨੇ ਸਕਰੀਨ ਤੇ ਵੀ ਚੱਲੀ ਜਾਂਦੇ ਆ, ਜਿਹੜੇ ਵੀ ਟਰੈਕਟਰ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਇੱਕ ਵਾਰ ਫੇਰ ਦੱਸ ਦਿੰਦੇ ਆ, Barnala Sidhu tractor sale purchase, Dhanaula road, Garcha nursery ਦੇ ਬਿਲਕੁਲ ਸਾਹਮਣੇ। ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ।